ਢਿੰਗੜਾ ਜੀ, ਨੈਬ ਸਿੰਘ ਦਾ ਬੇਟਾ ਮੈਂ ਰਾਜਵਿੰਦਰ ਸਿੰਘ ਆ। ਮੇਰੀ ਸਿਸਟਰ ਦੋ ਹਜ਼ਾਰ ਛੇ ਦੇ ਵਿੱਚ ਪਿੰਡ ਪੂਹਲਾ, ਹਰਮੀਤ ਸਿੰਘ, ਪਿਤਾ ਦਾ ਨਾਮ ਭੰਤ ਸਿੰਘ ਤੇ ਘਰ ਮੈਰਿਜ ਹੋਈ ਸੀ। ਉਹਨਾਂ ਦੀ ਤੰਗ ਪਰੇਸ਼ਾਨੀ ਚੱਲਦੀ ਨੂੰ ਕਮ ਘੱਟ ਤੋਂ ਘੱਟ ਅੱਜ ਬਾਰ੍ਹਾਂ ਤੇਰ੍ਹਾਂ ਸਾਲ ਹੋ ਗਏ। ਇਹ ਗੱਲਾਂ ਕਿਤੇ ਲੈ ਜਾਂਦੇ ਸੀ ਮੇਰੀ ਭੈਣ ਨੂੰ, ਕਿਤੇ ਛੱਡ ਜਾਂਦੇ ਸੀ, ਚੱਲਦਾ ਰਿਹਾ ਸਾਡਾ ਇਸ ਤਰ੍ਹਾਂ ਜੀ। ਅੱਜ ਪੰਦਰਾਂ ਤਰੀਕ ਨੂੰ ਮੇਰੇ ਪਿਤਾ ਨੇ ਪਿੰਡ ਢਿੰਗੜ ਦੇ ਵਿੱਚ ਸੁਸਾਈਡ ਕਰ ਲਈ ਜੀ। ਉਹਦੇ ਮੁੱਖ ਦੋਸ਼ੀ ਯਾਦਵਿੰਦਰ ਸਿੰਘ ਜਾਦੂ, ਉਹਦਾ ਪਿਤਾ ਦਾ ਨਾਮ ਭੰਤ ਸਿੰਘ, ਉਹਦੇ ਲੜਕੇ ਦਾ ਨਾਮ ਹਰਮੀਤ ਸਿੰਘ ਜੋ ਸਾਡਾ ਪ੍ਰਾਹੁਣਾ ਸੀ, ਇੱਕ ਉਹਦਾ ਛੋਟਾ ਭਾਈ ਭੰਤ ਸਿੰਘ ਦਾ ਬੇਟਾ ਗਗਨਦੀਪ ਸਿੰਘ ਲਾਲੀ। ਇਹਨਾਂ ਤਿੰਨਾਂ ਨੇ ਮੇਰੇ ਪਿਓ ਦੇ ਮੁੱਖ ਮੌਤ ਦੇ ਦੋਸ਼ੀ ਇਹ ਤਿੰਨ ਬੰਦੇ ਆ। ਛੇਤੀ ਤੋਂ ਛੇਤੀ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ। ਪ੍ਰਸ਼ਾਸਨ ਨੇ ਸਾਡਾ ਬਹੁਤ ਸਾਥ ਦੇ ਰਿਹਾ। ਪ੍ਰਸ਼ਾਸਨ, ਸਾਨੂੰ ਉਮੀਦ ਹੈ ਪ੍ਰਸ਼ਾਸਨ ਤੋਂ ਵੀ ਪ੍ਰਸ਼ਾਸਨ ਇਹ ਕਾਰਵਾਈ ਸਾਨੂੰ ਜਲਦੀ ਜਲਦੀ ਕਰੂਗੀ ਅਤੇ ਹ- ਫੈਸਲਾ ਸਾਡੇ ਹੱਕ 'ਚ ਕਰੂਗੀ। ਦੋ ਹਜ਼ਾਰ ਛੇ 'ਚ ਮੇਰੀ ਭੈਣ ਦੀ ਮੈਰਿਜ ਹੋਈ ਸੀ ਜੀ। ਉਦੋਂ ਬਾਅਦ ਹੀ ਦੋ ਸਾਲਾਂ ਬਾਅਦ ਤੰਗ ਪਰੇਸ਼ਾਨੀ ਕਰਨ ਲੱਗ ਗਏ ਸੀ।
ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਮੇਰੇ ਪਿੰਡ ਦਾ ਨੈਬ ਸਿੰਘ ਪੁੱਤਰ ਮੁਖਤਿਆਰ ਸਿੰਘ, ਜੋ ਕਿ ਕੱਲ੍ਹ ਬਹੁਤ ਵੱਡਾ ਪਿੰਡ ਨੂੰ ਘਾਟਾ ਪਿਆ, ਉਹ ਜਿਹੜਾ ਘਾਟਾ ਕਦੇ ਪੂਰਾ ਹੋਣ ਵਾਲਾ ਨਹੀਂ। ਉਹ ਘਾਟਾ ਕਿਸ ਕਰਕੇ ਪਿਆ? ਮੈਂ ਉੱਥੋਂ ਪਿੰਡ ਦਾ ਸਰਪੰਚ ਹਾਂ, ਮੌਜੂਦਾ ਸਰਪੰਚ ਹਾਂ। ਇਹਦੀ ਬੇਟੀ ਨੂੰ ਇਹਦੀ ਬੇਟੀ ਦਾ ਜਿਹੜਾ ਰੌਲਾ ਚੱਲਦਾ ਸੀ ਦਸ ਪੰਦਰਾਂ ਸਾਲ ਤੋਂ, ਕੋਰਟ ਦੇ ਵਿੱਚ ਕੇਸ ਚੱਲਦੀ ਸੀ। ਜਦੋਂ ਉਹ ਕੇਸ ਸਾਰੇ ਪਾਸਿਓਂ ਜਿੱਤ ਚੁੱਕਿਆ ਸੀ ਤਾਂ ਇਹਨਾਂ ਦੇ ਵਕੀਲਾਂ ਨੇ ਸਾਰਿਆਂ ਨੇ ਰਾਏ ਕਰਕੇ ਨੈਬ ਸਿੰਘ ਨੂੰ ਕਿਹਾ, ਉਹਨਾਂ ਨੂੰ ਕਿਹਾ ਜਿਹੜਾ ਉਹ ਕੁੜੀ ਦੇ ਸਹੁਰਾ ਪਰਿਵਾਰ ਹੈ, ਵੀ ਇੱਕੋ ਇੱਕ ਹੱਲ ਹੈ ਤੁਹਾਡੇ ਕੋਲੇ ਬਚਣ ਦਾ, ਜੇਕਰ ਤੁਸੀਂ ਕੁੜੀ ਨਾਲ ਪਰਿਵਾਰ ਨਾਲ ਕੋਈ ਡਿਸਕਸ ਕਰਕੇ ਤਾਂ ਪਰਿਵਾਰ ਵਾਲਿਆਂ ਨੂੰ ਕੁੜੀ ਨੂੰ ਕਿਸੇ ਭਰੋਸੇ 'ਚ ਲੈ ਕੇ ਲਿਆਈਏ ਤਾਂ ਤੁਸੀਂ ਸਜ਼ਾ ਤੋਂ ਵੀ ਬਚ ਸਕੋਗੇ ਤੇ ਸਾਰੇ ਪਾਸੇ ਤੁਹਾਡਾ ਬਚਾਅ ਹੋ ਸਕਦਾ। ਚਲੋ, ਉਸ ਤੋਂ ਬਾਅਦ ਰਿਸ਼ਤੇਦਾਰ ਪਏ, ਸਾਡਾ ਪੰਚਾਇਤਾਂ ਪੰਚਾਇਤ ਲੈਵਲ ਤੇ ਵੀ ਸਾਰੀਆਂ ਗੱਲਾਂ ਚੱਲਦੀਆਂ ਰਹੀਆਂ ਤੇ ਹਰ ਇੱਕ ਬੰਦਾ ਹੀ ਸੋਚਦਾ ਹੈ ਵੀ ਧੀ ਭੈਣ ਜਿਹੜੀ ਬੱਚੀ ਆ ਉਹ ਆਪਦੇ ਘਰੇ ਚੰਗੀ, ਉਹਦੇ ਬੇਟੀ ਹੈ, ਉਹਦਾ ਬੇਟਾ ਗਾ। ਤਾਂ ਇਹਨਾਂ ਸਾਰੇ ਪਰਿਵਾਰ ਨੇ ਤੇ ਉਹਨਾਂ ਜਦੋਂ ਪਰਿਵਾਰ ਨਾਲ ਅਸੀਂ ਸਹੁਰਾ ਪਰਿਵਾਰ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਪੂਰਨ ਭਰੋਸਾ ਦਿੱਤਾ ਵੀ ਜਿਹੜਾ ਇਹਨਾਂ ਦਾ ਬਣਦਾ ਹਿੱਸਾ ਹੈ, ਜ਼ਮੀਨ ਹੈ, ਉਹ ਦਿੱਤੀ ਜਾਊਗੀ ਤੇ ਜਿਹੜਾ ਟਰੈਕਟਰ ਹੈ, ਸੰਦ ਹੈ, ਘਰ-ਬਾਰ ਹੈ ਤੇ ਸਾਰਾ ਉਹ ਕੁੜੀ ਦਾ ਜਿਹੜਾ ਬਣਦਾ ਹਿੱਸਾ ਉਹਨੂੰ ਅਸੀਂ ਦੇਵਾਂਗੇ ਤੇ ਜਿਹੜੀ ਜ਼ਮੀਨ ਆ ਉਹ ਕੁੜੀ ਦੇ ਬੇਟੇ ਦੇ ਨਾਂ ਅਸੀਂ ਲਵਾਵਾਂਗੇ।
ਉਸ ਤੋਂ ਬਾਅਦ ਉਹ ਕੋਰਟ ਦੇ ਕਚਹਿਰੀਆਂ ਚੋਂ, ਅਦਾਲਤਾਂ ਤੋਂ ਬਚਣ ਦੇ ਮਾਰਿਆਂ ਨੇ ਇਹ ਸਾਰਾ ਢਵੰਜ ਜਿਹੜਾ ਰਚਿਆ ਤੇ ਕੁੜੀ ਨੂੰ ਉਹ ਆ ਕੇ ਪਿੰਡੋਂ ਪਰਿਵਾਰ ਨਾਲ ਡਿਸ ਕਰਕੇ ਡਿਸਕਸ ਕਰਕੇ ਲੈ ਗਏ। ਲਿਜਾਣ ਤੋਂ ਬਾਅਦ ਦੋ ਚਾਰ ਮਹੀਨੇ ਉਹ ਠੀਕ ਰਹੇ। ਉਸੇ ਤਰੀਕੇ ਨਾਲ ਉਹਨਾਂ ਨੇ ਟਰੈਕਟਰ, ਸੰਦ, ਮਕਾਨ, ਜ਼ਮੀਨ ਦੇ ਦਿੱਤੀ। ਬਾਅਦ ਦੇ ਵਿੱਚ ਜਦੋਂ ਦੋ ਚਾਰ ਮਹੀਨਿਆਂ ਤੇ ਲੰਘਣ ਤੋਂ ਬਾਅਦ ਤਾਂ ਉਹਨਾਂ ਨੇ ਸੋਚਿਆ ਵੀ ਜਿਹੜਾ ਆਪਾਂ ਆਪਦਾ ਕੰਮ ਸੀ ਉਹ ਪੂਰਾ ਹੋ ਚੁੱਕਿਆ, ਤਾਂ ਕੁੜੀ ਨੂੰ ਉਸੇ ਤਰ੍ਹਾਂ ਹੀ ਉਹ ਕੁੱਟ ਮਾਰਨ ਲੱਗ ਗਏ, ਉਸੇ ਤਰ੍ਹਾਂ ਹੀ ਤੰਗ ਪਰੇਸ਼ਾਨ ਕਰਨ ਲੱਗ ਗਏ ਤੇ ਜਿਹੜੀ ਜ਼ਮੀਨ ਸੀ ਉਹ ਤੇ ਵੀ ਆਪਦਾ ਉਹਨਾਂ ਨੇ ਕਬਜ਼ਾ ਕਰ ਲਿਆ। ਜਿਹੜੇ ਸੰਦ ਸੀ, ਟਰੈਕਟਰ ਸੀ, ਕੋਈ ਘਰ-ਬਾਰ ਸੀ ਤੇ ਉਹ ਵੀ ਉਹਨਾਂ ਨੇ ਆਪਦਾ ਉਸ ਤਰੀਕੇ ਨਾਲ ਹੀ ਕਬਜ਼ਾ ਕਰ ਲਿਆ। ਤਾਂ ਉਹਨੇ ਆਪਦੇ ਅਹ, ਬੇਟੀ ਦਾ ਕੀ ਹੁੰਦਾ, ਆਪਦੇ ਪਰਿਵਾਰ ਨੂੰ, ਆਪਦੇ ਮਾਂ ਪਿਓ ਨੂੰ ਦੱਸਣ ਦਾ ਫਰਜ਼ ਹੁੰਦਾ ਹੈ। ਤਾਂ ਇਹਨਾਂ ਦੀ ਮਾਤਾ ਜਿਹੜੀ ਉੱਥੇ ਚਲੀ ਗਈ ਵੀ ਚਲੋ ਆਪਾਂ ਉੱਥੇ ਜਾ ਕੇ ਆਪਾਂ ਉਹਦਾ ਕੁੜੀ ਬੇਟੀ ਦਾ ਕੋਈ ਦੁੱਖ ਵੰਡਾਈਏ। ਚਲੋ ਉੱਥੇ ਚਲੀ ਗਈ ਵੀ ਕੀ ਹੈ, ਚਲੋ ਲੋਟ ਆ ਜੇ ਮਸਲਾ। ਤਾਂ ਉੱਥੋਂ ਜਦੋਂ ਮਸਲਾ ਨਾ ਲੋਟ ਆਇਆ ਤਾਂ ਇਹਨਾਂ ਦੀ ਮਾਤਾ ਨੇ ਸਾਨੂੰ ਫਿਰ ਪੰਚਾਇਤ ਨੂੰ, ਮੈਨੂੰ, ਸਰਪੰਚ ਨੂੰ ਫੋਨ ਵੀ ਕਰੇ ਵੀ ਸਾਨੂੰ ਇਹ ਬਹੁਤ ਜ਼ਿਆਦਾ ਤੰਗ ਕਰਦੇ ਆ। ਅਸੀਂ ਆਪਦੇ ਹਿਸਾਬ ਨਾਲ ਕੋਈ ਵੀ ਮੈਂ ਪਿੰਡ ਦੇ ਬੰਦਿਆਂ ਨਾਲ ਰਾਏ ਕੀਤੀ, ਮੈਂਬਰਾਂ ਨਾਲ ਵੀ ਰਾਏ ਕੀਤੀ ਸੀ ਵੀ ਚਲੋ ਕਿਵੇਂ ਨਾ ਕਿਵੇਂ ਜਿਹੜਾ ਮਸਲਾ ਅਸੀਂ ਠੀਕ ਕਰ ਕਰ ਲਈਏ। ਤਾਂ ਸਾਨੂੰ ਪਤਾ ਨਹੀਂ ਸੀ ਵੀ ਨਾਇਬ ਸਿੰਘ ਦੇ ਜਿਹੜੀ ਐਡੀ ਵੱਡੀ ਮਨ ਦੇ ਵਿੱਚ ਗੱਲ ਸੀ, ਜੋ ਨਾਇਬ ਸਿੰਘ ਨੇ ਫੈਸਲਾ ਲਿਆ, ਕੱਲ ਸੁਸਾਈਡ ਕੀਤੀ ਹੈ, ਤਾਂ ਉਹਨਾਂ ਨੇ ਆਪਦਾ ਲਿਖਤੀ ਰੂਪ ਦੇ ਵਿੱਚ ਸਾਰਾ ਘਰੇ ਪਰਿਵਾਰ ਦੇ ਵਿੱਚ ਰੱਖ ਕੇ ਗਿਆ ਵੀ ਮੇਰੀ ਕਿਸ ਕਾਰਨਾਂ ਕਰਕੇ ਮੌਤ ਹੋਈ ਹੈ ਤੇ ਕਿਵੇਂ ਮੈਂ ਮੌਤ ਨੂੰ ਜਿਹੜਾ ਮੌਤ ਆਪਦਾ ਜਿਹੜਾ ਇਹ ਫੈਸਲਾ ਲੈਣ ਲੱਗਿਆ। ਤਾਂ ਸਿਰਫ ਉਹ ਆਪਦਾ ਬੇਟੀ ਕਰਕੇ, ਪਰਿਵਾਰ ਕਰਕੇ ਤੇ ਉਹ ਕੁੜੀ ਦੇ ਸਹੁਰਿਆਂ ਕਰਕੇ ਇਹ ਜਿਹੜਾ ਸਾਰਾ ਉਹਨੇ ਫੈਸਲਾ ਲਿਆ। ਇਹ ਬਾਕੀ ਲਿਖਤਾਂ ਸਾਡੇ ਕੋਲੇ ਵੀ ਹੈਗੀਆਂ ਹਜੇ ਤੇ ਅੱਗੇ ਅਸੀਂ ਦੇਖਦੇ ਹਾਂ ਵੀ ਕਿੱਥੇ ਗੱਲ ਜਾ ਕੇ ਖੜੂਗੀ। ਤੇ ਬਾਕੀ ਸਾਨੂੰ ਪਿੰਡ ਨੂੰ ਤੇ ਪੰਚਾਇਤਾਂ ਨੂੰ, ਸਾਰਿਆਂ ਨੂੰ, ਪ੍ਰਸ਼ਾਸਨ ਤੇ ਸਾਨੂੰ ਪੂਰਨ ਭਰੋਸਾ ਹੈ ਤੇ ਭਰੋਸਾ ਵੀ ਦਿੱਤਾ ਉਹਨਾਂ ਨੇ ਵੀ ਜਿਹੜਾ ਬਣਦਾ ਇਹਨਾਂ ਤੇ ਪਰਚਾ, ਜੋ ਵੀ ਧਾਰਾ ਲੱਗਣਗੀਆਂ, ਅਸੀਂ ਠੋਕ ਕੇ ਇਹਨਾਂ ਤੇ ਧਾਰਾ ਲਾਵਾਂਗੇ ਤੇ ਜਿੰਨੇ ਜਣੇ ਤੇ ਪਰਚਾ ਅਹ, ਨਾਂ ਲਿਖਾਏ ਆ ਪਰਿਵਾਰ ਨੇ, ਉਹਨਾਂ ਤੇ ਪ੍ਰਸ਼ਾਸਨ ਨੇ ਉਹਨਾਂ ਤੇ ਪਰਚਾ ਦੇ ਦਿੱਤਾ। ਸਾਡੀ ਇੱਕੋ ਇੱਕ ਮੰਗ ਹੈ ਜੋ ਨਾਇਬ ਸਿੰਘ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਅੱਗੇ ਤੋਂ ਕਿਸੇ ਬੇਟੀ ਨਾਲ, ਪਰਿਵਾਰ ਨਾਲ ਇਹੋ ਜਿਹਾ ਕਦੇ ਵੀ ਕ- ਭਾਣਾ ਜਿਹੜਾ ਉਹ ਨਾ ਵਾਪਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੱਲ੍ਹ ਸ਼ਾਮ ਨੂੰ ਸੱਤ ਵਜੇ ਮਿਲੀ ਸੀ ਇਤਲਾਹ। ਸਿੰਘ ਪੁੱਤਰ ਮੁਖਤਿਆਰ ਸਿੰਘ ਵਾਸੀ ਢਿੰਗੜ ਲਫਾਸ ਖਾਨ ਕਾਰਨ ਆਦੇਸ਼ ਮੈਡੀਕਲ ਕਾਲਜ ਅ, ਮੌਤ ਹੋਣ ਕਾਰਨ ਦਾ ਡੈੱਡ ਬੋਡੀ ਇੱਥੇ ਪਈ ਹੈ ਜੀ। ਅੱਜ ਸੁਬਾਹ ਤੋਂ ਡੈੱਡ ਬੋਡੀ ਲਿਆ ਕੇ ਸਿਵਲ ਹਸਪਤਾਲ ਰਾਮਪੁਰਾ ਦਾਖਲ ਦਾਖਲ ਕਰਾਈ। ਇੱਥੇ ਉਸਦੇ ਲੜਕੇ ਦਾ ਬਿਆਨ ਲਿਖ ਕੇ ਕਾਰਵਾਈ ਕੀਤੀ ਹੈ। ਮੁਕੱਦਮਾ ਨੰਬਰ ਇੱਕ ਸੌ ਸੋਲਾਂ, ਮੁਕੱਦਮਾ ਨੰਬਰ ਸੋਲਾਂ ਮਿਤੀ ਸੋਲਾਂ ਚਾਰ ਤੇਈ ਚੌਵੀ ਅਧੀਨ ਧਾਰਾ ਤਿੰਨ ਸੌ ਛੇ ਆਈ ਪੀ ਸੀ ਤਹਿਤ ਕਾਰਵਾਈ ਕੀਤੀ ਹੈ ਜੀ। ਇਹ ਲੜਕੀ ਵਿਆਹੀ ਸੀ ਇਹਦੀ ਪੂਹਲੇ, ਲੜਕੀ ਦੇ ਨੂੰ ਤੰਗ ਪਰੇਸ਼ਾਨ ਕਰਦੇ ਹੋਏ ਸਹੁਰੇ, ਸਹੁਰਿਆਂ ਕਾਰਨ ਇਹਨੇ ਉਹਨੂੰ ਦੁਖੀ ਹੋ ਕੇ ਸਪਰੇਅ ਪੀਤੀ ਇਹਨੇ।